ਅੱਗੇ ਦਿਖਾ ਦਿਓ ਜਿਹੜਾ ਉਹ ਪਾਣੀ ਵਾਲਾ।
ਚਲੋ ਅੱਗੇ ਚੱਲਦੇ ਰਹੋ।
ਆ ਜਿੱਥੇ ਤਾਂ ਇਹ ਨਿਸ਼ਾਨ ਗਿੱਲਾ ਹੈ ਪੂਰਾ
ਉਹ ਉੱਪਰ ਤੱਕ
ਉੱਪਰ ਜੀ ਆਪਣੇ ਹੈ ਨਹੀਂ ਰਸਤਾ ਲੰਘਣ ਵਾਲਾ ਹੈ ਨਹੀਂ ਸੀਗਾ ਜੀ। ਆਇਆ ਸਿਸਟਮ ਪਹਿਲਾਂ ਤਾਂ ਇੱਥੋਂ ਦੀ ਸਿਰ ਤੇ ਸਿਰ ਤੇ ਬਾਹਰ ਰੱਖ ਕੇ ਜਾਂਦੇ ਸੀ
ਕਿਲੋਮੀਟਰ ਹੀ ਗੱਟੇ ਚੱਕ ਕੇ ਲੈ ਕੇ ਗਏ ਸੀ ਆਪ ਜੀ।
ਨਹੀਂ, ਇੱਥੇ ਸੜਕ ਸੁੜਕ ਕੁਛ
ਕੁਛ ਨਹੀਂ ਸੀ ਤਾਂ ਇਹ ਹੁਣ ਤਾਂ ਹੁਣ ਕੱਲ੍ਹ ਹੀ ਬਣਾਇਆ ਉਹ ਤਾਂ ਬਸ ਸਿਰਫ ਇੱਕ ਬੰਦੇ ਗਰੰਟੀ ਸੀ ਲੰਘਣ ਵਾਲੀ।
ਨਹੀਂ ਸੀਗਾ ਜੀ। ਗੱਟੇ ਗੁੱਟੇ ਲਵਾਉਣ ਵਾਸਤੇ ਮੌਕੇ ਤੇ ਕਰਵਾਇਆ ਜੀ। ਦਲਦਲ ਹੀ ਸੀ।
ਬਹੁਤ ਬਹੁਤ ਬੁਰਾ ਹਾਲ, ਮੀਂਹ ਦੇ ਵਿੱਚ ਲੈ ਕੇ ਗਿਆ ਜੀ ਗੱਟੇ।
ਇਹਦੇ ਵਿੱਚ ਵੀ ਕਿੰਨੇ ਸਾਰੇ
ਆਹ ਦਰਖਤ ਦੀ ਸਫਾਈ ਨਹੀਂ ਹੋਈ ਇਹਦੇ ਕਰਕੇ ਹੋਇਆ। ਆਹ ਤਾਂ ਬੇਲ ਵੀ ਹੁਣ ਕੱਢੀ ਹੈ ਕੱਲ੍ਹ ਜੀ।
ਆਪਾਂ ਹਰ ਸਾਲ ਸਾਫ਼ ਕਰਾਉਂਦੇ ਸੀ।
ਦਸ ਸਾਲਾਂ ਤੋਂ ਕੋਈ ਸਫਾਈ ਨਹੀਂ, ਸਾਰੀ ਜਗ੍ਹਾ ਨੁਕਸਾਨ ਹੀ ਹੈ। ਤੁਸੀਂ ਇਹਦੇ ਛੱਡੋ, ਜਿਹੜੇ ਹੈਡਵਰਕਸ ਹੈ ਜਿਹੜਾ ਉਹ ਜੋਧਪੁਰ ਦਾ ਟੁੱਟ ਗਿਆ ਕਿਉਂਕਿ ਉੱਥੇ ਤੇਲ ਤੱਕ ਨਹੀਂ ਪਾਇਆ ਸੀਗਾ ਮਾਧੋਪੁਰ ਦਾ।
ਉਹ ਜਿਹੜਾ ਵਿਚਾਰਾ ਜੀ ਮੌਕੇ ਤੇ ਦੇਖੋ, ਜਦੋਂ ਸਾਡਾ ਉੱਥੇ ਉਹਦੇ ਬੋਰਡ ਦੇ ਵਿੱਚ ਮੈਂਬਰ ਹੀ ਨਹੀਂ, ਸਾਨੂੰ ਕੋਈ ਰਿਪੋਰਟ ਹੀ ਨਹੀਂ ਕਿ ਪਾਣੀ ਉੱਪਰ ਆਉਂਦਾ ਕਿ ਥੱਲੇ ਆਉਂਦਾ।
ਇਹਦਾ ਆਪਣੇ ਤੌਰ ਤੇ ਕਰਿਆ ਪੰਤਾਲੀ ਫੁੱਟ ਦਾ ਪਹਾੜ ਸੀ ਜੀ ਸਾਰਾ ਇਹ। ਠੇਕੇ ਦੇ ਪਹਾੜ ਸਾਡੇ ਕੋਲੇ ਸੀਗਾ।
ਸਾਡੇ ਘਰ ਘਰਾਂ ਦੇ ਬਹੁਤ ਕੰਧਾਂ ਡਿੱਗੀਆਂ ਨੇ, ਘਰਾਂ ਦੇ ਛੱਤਾਂ ਵੀ ਡਿੱਗੀਆਂ ਨੇ ਜੀ, ਤਰੇੜਾਂ ਪੈ ਗਈਆਂ, ਬਹੁਤ ਨੁਕਸਾਨ
ਵਿਚਾਰੇ ਘਰੇ ਖੜੇ ਸੀ ਪਾਣੀ ਚ। ਕਹਿੰਦਾ ਡੀਸੀ ਨੂੰ ਅਪੀਲ ਕਰੇ ਕੁਝ
ਖਰਚਾ ਵੀ ਸਾਰਾ ਆਪਦੇ ਲੈਵਲ ਤੇ ਕਹਿ ਕੇ ਡਿਊਟੀ ਲਾਈ ਜਾਵੇ, ਕੋਈ ਦਾ ਵੀ ਕਰਾਈ ਜਾਵੇ, ਕਰੇ ਮੈਂ ਨਾ ਕਰੇ, ਬੇਨਤੀ
ਮੈਂ ਤਾਂ ਮੈਂ ਕਰਦੀ ਹਾਂ ਸਾਰੇ ਪਿੰਡਾਂ 'ਚ ਕਰਕੇ ਨਾ ਇੱਕ ਵਾਰੀ ਉਹਨੂੰ
ਆਹ ਸਾਈਡ ਤਾਂ ਮੈਡਮ ਬੱਚੀ ਨਹੀਂ
ਨਹੀਂ ਆਪਦੇ ਲੈਵਲ ਐ ਮੰਨ ਲਓ
ਬਚਾਅ ਹੋ ਗਿਆ ਫੇਰ ਵੀ ਥੋੜੀ
ਠੇਕੇ ਦੇ ਠੇਕੇ ਦੇ ਬਾਣੇ ਜੀ ਕੀ ਕਰੀਏ?
ਨਰਮੇ ਵਾਲਾ ਖਤਮ ਹੀ ਹੈ ਕੰਮ ਜੀ।
ਅੱਸੀ ਅੱਸੀ ਹਜ਼ਾਰ ਸਾਡੇ ਕੋਲ ਠੇਕੇ ਦੇ ਬਾਹਰ ਨੇ ਜੀ।
ਪਾਣੀ ਘੱਟ ਨਹੀਂ ਜਾਊਗਾ ਹੁਣ?
ਪਾਣੀ ਦੇ ਘੱਟ ਨਰਮੇ ਦਾ ਤਾਂ ਖਤਮ ਹੋ ਗਿਆ ਜੀ ਕੰਮ, ਨਰਮਾ ਕਿੱਥੋਂ
ਇਹ ਬੱਚਾ ਬਹੁਤ ਖੜਾ
ਜੀਰੀ ਵੀ ਨਹੀਂ ਹੁੰਦੀ ਸਾਡੇ ਤੇ। ਸਾਰੇ ਘਰ ਪਾਟ ਗਏ ਜੀ ਜਿਹੜੇ ਉਹ ਪਾਣੀ ਦੇ ਭਰੇ
ਪਿੰਡ ਦੇ ਵਿੱਚ ਘਰ ਪਾੜ ਕੇ ਬਹੁਤ ਸਾਰੇ।
ਨਰਮਾ ਨਹੀਂ ਝੋਨਾ ਜੀ, ਝੋਨਾ ਸਾਰਾ ਇਹ ਖਰਾਬ ਹੋ ਗਿਆ ਜੀ।
ਨਰਮਾ ਦੂਰ ਦਾ
ਝੋਨਾ ਤਾਂ ਹੁਣ ਸਾਡੇ ਹੁੰਦਾ ਨਹੀਂ ਹੈਗਾ, ਹੁਣ ਤਾਂ ਸਾਡੇ ਤਾਂ ਮੂਹਰੇ ਕੱਲੀ ਕਣਕ ਬੀਜਣੀ ਪਊ।
ਜਿਹੜੇ ਜੀ ਉਹ ਘਰ ਨੇ ਸਾਰੇ ਪਾਟ ਗਏ।
ਝੋਨਾ ਤਾਂ ਠੀਕ ਹੈ, ਜਿਹੜਾ ਨਰਮਾ ਵੱਲੋਂ ਬਹੁਤ ਸਾਰੇ
ਥੱਲੇ ਪਾਣੀ ਨਹੀਂ ਸੁੱਕਦਾ ਜੀ, ਜੇ ਪਾਣੀ ਸੁੱਕੂ ਫੇਰ ਉਹ ਹੈ ਜੀ, ਇਹ ਗਲ ਜੂਗਾ ਝੋਨਾ ਹੁਣ ਪਾਣੀ ਨਾਲ ਜੀ।
ਬਾਜੀ ਇਸ ਤਰ੍ਹਾਂ ਹੈ, ਇੱਥੋਂ ਪਾਣੀ ਟੁੱਟ ਗਿਆ, ਇੱਥੋਂ ਪਾਣੀ ਚੱਲ ਪਿਆ ਜੀ। ਇੱਥੋਂ ਸਾਡਾ ਮੱਤੀ ਤੋਂ ਬਾਅਦ ਅਤਲਾ ਖੁਰਦ ਅਤਲਾ ਜਿਹਨਾਂ ਰਸਤੇ 'ਚ ਨਰਮਾ ਆਇਆ ਸਾਰਾ ਖਤਮ।
ਇਹ ਜੀ ਇਹਨਾਂ ਜੀ ਸਾਡੇ ਇੱਥੋਂ
ਇਹ ਮਾਨਸਾ ਵਗ ਜਾਂਦਾ ਜੀ ਪਾਣੀ ਕਾਲਜ ਕੋਲ।
ਇੱਥੋਂ ਪਹਿਲਾਂ ਸੜਕ ਹੈ ਜੀ, ਸੜਕ ਟਪਾਇਆ, ਉਦੋਂ ਅੱਗੇ ਅਸੀਂ ਪਾਣੀ ਥੋੜੇ
ਬਾਈ ਖਰਚੇ
ਫਿਰ ਅੱਗੇ ਅਸੀਂ ਆਪਦੇ ਲੈਵਲ ਤੇ ਕਰਿਆ ਜੋ ਵੀ ਕਰਿਆ ਜੀ।
ਇੱਕ ਬੀਬਾ ਜੀ ਉੱਥੇ ਬੰਨ ਲੱਗਿਆ ਹੋਇਆ ਜੀ।
ਸਾਰੇ ਪਿੰਡਾਂ ਦਾ ਇੱਕੋ ਵਾਰੀ ਅਖੀਰ 'ਚ ਕਰੀਏ।
ਹੈ ਬੀਬਾ ਜੀ, ਇੱਕ ਉੱਥੇ ਮੱਗਰ ਮੱਲ ਪੱਠੇ ਵਾਲੇ ਨੇ ਬੰਨ ਲਾਇਆ ਜੀ, ਭਰਤ ਪਾਈ ਆ
ਅਸੀਂ ਐਸਪੀ ਦਾ ਉੱਥੇ
ਰੋਡ ਦੇ ਨਾਲ ਜੀ, ਵੱਡੀ ਸੜਕ ਤੇ ਉਹਦੇ ਥੱਲੋਂ ਦੀ ਸਾਨੂੰ ਜੇ ਪਾਈਪਾਂ ਦੱਬੀਆਂ ਜਾਂ ਸਾਡਾ ਨਿਕਾਸ ਹੁਣ ਸਾਨੂੰ ਪਾਣੀ ਜੀ ਸਾਹਿਬ ਨੇ ਪੜਾਇਆ, ਫਿਰ ਪਾਣੀ ਲੰਘਿਆ ਜੀ।
ਸਾਡਾ ਜੀ ਨਿਕਾਲ
ਉਹਨਾਂ ਨੇ ਬਚਾਇਆ ਸਾਨੂੰ ਜੀ, ਉਹਨਾਂ ਨੇ।
ਨਹੀਂ, ਉੱਥੇ ਪਾਈਪਾਂ ਪਾਤੀਆਂ ਕਿ
ਨਹੀਂ,
ਪਾਈਆਂ ਨਹੀਂ ਜੀ, ਪਾਈਆਂ ਨਹੀਂ।
ਮੇਰੇ ਤੋਂ ਪੈਸੇ ਲੈ ਲਓ, ਆਪ ਪਾ ਲਓ।
ਸਾਨੂੰ ਮਦਦ ਦਿਓ ਜੀ।
ਸਾਨੂੰ ਮਦਦ ਦਿਓ ਜੀ, ਉਹ ਪਾ ਦਿਓ।
ਖਰਚਾ ਕਰੀ ਸਾਡਾ, ਇਹਨਾਂ ਦਾ ਕੋਈ ਮਦਦ ਕਰਕੇ
ਸਾਰਾ।
ਦੱਸੋ ਦੱਸੋ ਪਾਈਪਾਂ ਦਾ ਕੀ ਖਰਚਾ ਹੈਗਾ, ਪਤਾ ਕਰੋ।
ਪਾਈਪਾਂ ਦਾ ਜੀ ਸਾਨੂੰ ਪਾਣੀ ਕੱਢਣ ਖਾਤਰ ਚਾਹੀਦਾ ਜੀ।
ਉਹ ਕਹਿ ਰਹੇ ਉਹਦੇ ਥੱਲੋਂ ਜੇ ਪਾਈਪਾਂ ਨਿਕਲੇ ਪਾਣੀ ਦਾ।
ਬੀਬਾ ਸੁਣ ਸੁਣ ਲੈ ਬੀਬਾ ਜੀ, ਮੇਰੀ ਮੇਰੀ ਗੱਲ ਸੁਣ, ਮੈਂ ਗਰੀਬ ਬੰਦਾ ਆਹ ਸਾਰੀ ਫਸਲ ਮੇਰੀ ਵਿੱਚ ਆ ਕੇ ਮਰ ਗਈ, ਮੈਂ ਕਰਾਂ ਕੀ ਮੈਂ ਦੱਸ।
ਉਹ ਜਿਹੜੀ ਭਰਤ
ਹੁਣ ਸਾਨੂੰ ਪਾਣੀ ਕੱਢਣ ਖਾਤਰ ਚਾਹੀਦਾ ਜੀ।
ਠੇਕੇ ਦੇ ਬਹਾਨੇ ਗਰੀਬ ਬੰਦਾ, ਮੈਨੂੰ ਐਂ ਦੱਸ ਮੈਂ ਕਰਾਂ।
ਨੂੰ ਸਹਿਯੋਗ ਜੀ ਬੇਨਤੀ ਕਰਦਾ ਵੀ ਪੰਚਾਇਤ ਆਪਦੇ ਤੌਰ ਤੇ ਕਰ ਰਹੀ ਹੈ।
ਕਰਾਂ ਜ਼ਰੂਰ ਲੜਾਈ ਲੜਾਂਗੇ ਤੁਹਾਡੀ। ਆਪਾਂ ਉਹ ਸੁਖਬੀਰ ਜੀ ਨੇ ਕਹਿਤਾ ਜੇ ਮੁਆਵਜ਼ਾ ਨਹੀਂ ਦਿੱਤਾ ਇੱਥੇ ਤਾਂ ਤੁਸੀਂ ਫੇਰ ਵੀ ਖੜੇ ਹੋ ਨਾ, ਉਹ ਪਿੰਡਾਂ ਦੇ ਪਿੰਡ ਡੁੱਬੇ ਜਿੱਥੇ
ਆ ਸਰਪੰਚ ਸਾਹਿਬ ਖੜਾ, ਅੱਜ ਮੈਨੂੰ ਹਫ਼ਤਾ ਹੋ ਗਿਆ ਮੈਂ ਘਰੇ ਜਾ ਕੇ ਦੇਖਿਆ ਉਰੀ ਆ ਮੈਂ।
ਪੰਚਾਇਤ ਵੱਲੋਂ ਆਪਦੇ ਵੱਲੋਂ ਜੀ ਇੱਥੇ
ਜਿੰਨਾ ਖਰਚਾ ਕਰਿਆ ਇਹ ਨਹੀਂ ਕਰਿਆ।
ਆਪਾਂ ਲੜਾਈ ਲੜਾਂਗੇ, ਮੁਆਵਜ਼ਾ ਦਿਲਾ ਕੇ ਰਵਾਂਗੇ।
ਦੋ ਢਾਈ ਲੱਖ
ਤੇਲ ਪਾਣੀ ਸਾਰਾ ਇਹਨਾਂ ਦੇ
ਸਾਰਾ ਇਹਨਾਂ
ਦਾ ਪਾਣੀ ਕੱਢਣ ਖਾਤਰ ਸਮਾਨ ਦਿੱਤਾ ਜਾਵੇ ਜੀ।
ਅਸੀਂ ਬਹੁਤ ਔਖੇ।
ਇੱਕ ਵੀ ਬਾਜੀ ਹੱਥ ਬੰਨ ਕੇ ਬੇਨਤੀ ਹੈ, ਸਾਡੇ ਵਾਟਰ ਬੱਸ ਚ ਪਾਣੀ ਵੜਦਾ ਗੰਦਾ, ਉੱਥੇ ਅਸੀਂ ਭਰਤ ਪਾਈ ਆ ਆਪ ਸੱਤ ਲੱਖ ਦੀ।
ਉਹ ਨਬਾੜ ਕੱਟੀ ਹੈ।
ਉਹਦੀ ਉਹਨੂੰ ਸਾਨੂੰ ਮਨਜ਼ੂਰੀ ਦਵਾਓ ਜੀ, ਸਫੈਦੇ ਪੱਟਣ ਦੀ ਸਾਰੇ ਦਰਸ਼ਨ ਦੀ ਸਾਨੂੰ ਉਹ ਨਹੀਂ ਮਿਲ ਰਹੀ।
ਤੋਂ ਪਿੱਛੇ ਨਾ ਹੋ ਜਾਓ, ਫਸਲਾਂ ਅਸੀਂ ਬਾਅਦ ਚੋਂ ਨਿਗਾਹ ਦਾ ਮਾੜਾ ਯਾਰ, ਕੁੱਤਾਂ ਵਰਗੇ ਸਾਡੇ ਫਸਲਾਂ ਪਾੜੀਆਂ ਹੋਈਆਂ।
ਆਪਣੀ ਪ੍ਰਪੋਜ਼ਲ ਬਣਾ ਲਓ ਜਿਹੜੀ ਪਿੰਡ ਵਾਸਤੇ ਚੀਜ਼ ਚਾਹੀਦੀ ਹੈ।
ਠੀਕ ਆ ਜੀ।
ਹੁਣ ਕੁਝ ਨਾ ਮੰਗੋ।
ਠੀਕ ਆ ਜੀ।
ਜਿਹੜੀ ਪਿੰਡ ਬਣਾ ਸਰਦਾ ਨਹੀਂ ਆਪਾਂ ਉਹ ਚੀਜ਼।
ਉਹਦਾ ਬੀਬਾ ਜੀ
ਹੁਣ ਤਾਂ ਸਾਨੂੰ ਪੱਖੇ ਦਿੱਤੇ ਜਾਣ ਜੀ, ਪੱਖਾਂ ਦਾ ਤੇਲ ਦਿੱਤੇ ਜਾਣ ਪਾਣੀ ਕੱਢਣ ਖਾਤਰ, ਇੱਕ ਪੱਖੇ ਦੇ ਤੇਲ ਦਿੱਤਾ ਜਾਵੇ ਸਾਨੂੰ ਜੀ, ਅਸੀਂ ਪਾਣੀ ਕੱਢ ਲਾਂਗੇ ਜੀ।
ਪੱਖੇ ਤਾਂ ਤੇਲ ਦੇ ਦਿੱਤੇ ਜਾਣ।
ਅਸੀਂ ਪਾਣੀ ਕੱਢ ਲਾਂਗੇ, ਨਹੀਂ ਨਹੀਂ ਸਾਡੇ ਫਸਲਾਂ ਗਲ ਜਾਣਗੀਆਂ ਜੀ।
ਪੱਖੇ ਤੇ
ਪੱਖੇ ਦੇ ਤੇਲ ਪਾਣੀ ਕੱਢਣ ਵਾਲੇ
ਸਾਡੇ ਜਿੰਨੇ ਲਾਇਆ ਹੁਣ ਤੱਕ ਜੋ ਵੀ ਉਹ ਕਰਿਆ ਅੱਜ ਤੱਕ ਆਪਣੀ ਜੇਬ ਚੋਂ ਕਰਿਆ ਜੀ, ਸਾਨੂੰ ਕਿਸੇ
ਸਾਰਾ ਸਾਰਾ ਖਰਚਾ ਸਰਪੰਚ ਸਾਹਿਬ ਨੇ ਕਰਿਆ ਜੀ।
ਉਹ ਇੱਥੇ ਆ ਕੇ ਨਹੀਂ ਖੜੇ ਜੀ, ਆਹ ਝਾੜੂ ਵਾਲੇ ਇੱਥੇ ਆ ਕੇ ਨਹੀਂ ਖੜੇ।
ਪੁੱਛਿਆ ਵੀ ਦੱਸੋ ਕੀ ਚਾਹੀਦਾ, ਜੇਸੀਬੀਆਂ ਮੰਗਾਈਆਂ ਮੈਂ ਮਹਿਕਮੇ ਨਾਲ ਗੱਲ ਕਰੀ।
ਨਹੀਂ ਸਭ ਤੋਂ ਪਹਿਲਾਂ ਤੁਸੀਂ ਆਏ ਜੀ, ਸਭ ਤੋਂ ਪਹਿਲਾਂ ਇਹ ਆਏ ਨੇ ਜੀ, ਦੁੱਖ ਨੇ ਪੁੱਛਿਆ ਸਭ ਤੋਂ ਪਹਿਲਾਂ।
ਨਹੀਂ ਆਈਆਂ।
ਤੇਲ ਸਾਨੂੰ ਚਾਹੀਦਾ ਜੀ ਘੱਟੋ ਘੱਟ ਵੀ ਪੰਜ ਸੌ ਪੰਜ ਸੌ ਲੀਟਰ ਵਾਂਗੂ ਜੀ, ਸਾਡੇ ਪਾਣੀ ਜ਼ਿਆਦਾ ਖੜਾ, ਬਾਕੀ ਪੱਖੇ ਚਾਹੀਦੇ ਨੇ।
ਸਾਨੂੰ ਹੁਣ ਮਦਦ ਦੇ ਦਿਓ ਜੀ ਤੇਲ ਪਾਣੀ ਦੀ ਬੀਬਾ ਜੀ, ਸਾਨੂੰ ਤੇਲ ਪਾਣੀ ਦੀ ਮਦਦ ਦੇ ਦਿਓ ਜੀ, ਅਸੀਂ ਪੱਟ ਪੱਟ ਦੀ ਸਾਰੀ ਭਰਤ ਪਾ ਦਈਏ ਜੀ।
ਇੱਕ ਤਾਂ ਸਾਰੇ ਪਹਿਲੇ ਇੱਕ ਨਾ ਕਮੇਟੀ ਪੰਜ ਸੱਤ ਬੰਦਿਆਂ ਦੀ ਬਣਾਓ, ਉਹ ਫੈਸਲਾ ਕਰਕੇ ਦੱਸਣ ਕਿੰਨਾ ਤੇਲ ਚਾਹੀਦਾ, ਕੀ ਪੱਖੇ ਚਾਹੀਦੇ ਆ, ਕਿਹਨੂੰ ਅਸੀਂ ਪਹੁੰਚਾਈਏ।
ਠੀਕ ਆ ਜੀ।
ਅਸੀਂ ਤੁਹਾਨੂੰ ਬੜਾ
ਬੀਬੀ ਜੀ ਅੱਗੇ ਬੇਨਤੀ ਵੀ ਜਿੰਨੇ ਮੈਂ ਕਿ ਬਹੁਤ ਲੋਕਾਂ ਦੇ ਜੀ ਘ- ਘਰਾਂ ਦੀਆਂ ਕੰਧਾਂ ਡਿੱਗੀਆਂ ਨੇ ਤੇਰਾ ਵੀ ਤੁਸੀਂ ਆਪਦੇ ਤੌਰ ਤੇ ਕਿਸੇ ਦੀ ਡਿਊਟੀ ਲਵਾਓ ਜੀ।
ਪੂਰਾ ਪਿਆ ਨਹੀਂ, ਇਕੱਠਿਆਂ ਤੋਂ ਬਾਅਦ ਨੂੰ ਹੋਗਾ, ਪਹਿਲੇ ਤਾਂ ਇੱਕ ਵਾਰੀ ਰੋਕੀਏ, ਸਾਂਭੀਏ ਇਸ ਮੌਕੇ ਨੂੰ ਤਾਂ ਕਿ ਹੋਰ ਖਰਾਬ ਨਾ ਹੋਏ ਵਿਚਾਰੇ ਸਾਰਿਆਂ ਦਾ ਜਿਹੜਾ ਕਰਾਂਗੇ ਫਿਰ ਸਾਰਿਆਂ ਨੂੰ ਚਿੱਠੀਆਂ ਬਣਾ ਕੇ ਨਾ ਪੂਰੀ ਫਾਈਲ
ਇਹੀ ਪਾਰਟੀ ਅੱਗੇ ਲੈ ਜਾਵਾਂਗੇ। ਜਿਹੜੀ ਕਿਸਾਨ ਦੀ ਬਾਂਹ ਫੜੋਗੇ ਤੁਸੀਂ ਫੜੋਗੇ ਜੀ, ਸਾਨੂੰ ਮਾਰ ਸਰਕਾਰ।
ਅਸੀਂ ਹੁੰਦੇ ਤਾਂ ਇਹ ਹਾਲਾਤ ਨਹੀਂ ਪੈਦਾ ਹੁੰਦੇ। ਸਰਪੰਚ ਸਾਹਿਬ ਨੇ ਕਿਹਾ ਇੱਕ ਪੱਖਾ ਹੋਰ ਦਿਲਵਾ ਦਿਓ।
ਮਣੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਕ- ਇੱਕ ਪੱਖੇ ਵਾਸਤੇ ਦੇਤਾ ਪੈਸੇ, ਬਾਕੀ ਤੇਲ ਤੂਲ ਵੀ ਦੇ ਦਾਂਗੇ। ਹਾਂ ਪ੍ਰਧਾਨ ਜੀ, ਇੱਕ ਪੱਖੇ ਵਾਸਤੇ ਦੇਤਾ ਤੇ ਤੇਲ ਵੀ ਇਹਨਾਂ ਨੂੰ ਦਿਲਵਾ ਦਾਂਗੇ, ਇੱਕ ਪੱਖਾ ਇਹਨਾਂ ਦੇ ਕੋਲ ਹੈਗਾ।
ਹਾਂਜੀ।
ਬਾਕੀ ਹੋਰ ਕੋਈ ਇੱਥੇ ਜਿਹਦੇ ਨਾਲ ਹੋਰ ਇਹਦੇ ਨਾਲ ਹੋਰ ਚਾਹੀਦਾ, ਕਿਉਂਕਿ ਸਾਰੇ ਪਿੰਡਾਂ 'ਚ ਹੀ ਦੇਣਾ ਨਾ, ਤਾਂ ਜਿੰਨੇ ਨਾਲ ਸਰਦਾ ਉਹਦੇ ਨਾਲ ਇੱਕ ਵਾਰੀ ਕਰੋ।
ਜੀ, ਜਿੰਨੇ ਜੋਕਰ ਹੈਗੇ ਜੀ, ਅਸੀਂ ਵੀ ਪਹਿਲਾਂ ਆਹ- ਇਹਨਾਂ ਨੂੰ ਪਹਿਲਾਂ ਕੋਈ ਰਾਜਾ ਬਾਬੂ ਨਹੀਂ Akali Dal ਤੋਂ।
ਚਲੋ ਜੀ।
ਹੈਲਪ ਦੀ ਲੋੜ ਹੈਗੀ। ਹੁਣ ਜਿੰਨਾ ਕਰਿਆ ਜੀ ਸਾਰਾ ਜੇਬ ਚੋਂ ਕਰਿਆ ਵਾ। ਇਹ ਜਾਂਦੇ ਨੇ ਸਾਰੇ ਪਿੰਡ ਨੂੰ ਪੁੱਛੋ, ਢਾਈ ਲੱਖ ਦੋ ਲੱਖ ਜਿੰਨਾ ਲੱਗਿਆ।
ਪ੍ਰੇਮ ਜੀ, ਪ੍ਰੇਮ ਜੀ,
ਪ੍ਰੇਮ ਜੀ।
ਇਹਨਾਂ ਇਹ ਫਿਰ ਹੁਣ ਇਹਨਾਂ ਦਾ ਛੇਤੀ ਕਰੀਏ ਨਾ ਹੁਣ।
ਅੱਜ ਅੱਜ ਹੀ ਕਰਦੇ ਨੇ,
ਅੱਜ ਹੀ ਕਰ ਲੈਣੇ ਵੀ ਆ ਚਾਰ।
ਜਿਹੜਾ ਕੁਝ ਵੈਸੇ ਤਾਂ ਜਿਹੜਾ
ਇਹ ਪਤਾ ਕਰੋ ਤੇਲ ਤੇ ਪੱਖੀ ਕੌਣ ਇੱਥੇ ਪ੍ਰੋਵਾਈਡ
ਕਰ ਕਰ ਦਿੰਦੇ ਜੀ।
ਹਾਂ ਨਹੀਂ, ਸੁਖਬੀਰ ਜੀ ਨੇ ਕਿੱਥੇ ਕੀਤਾ ਹੈਗਾ ਤੇਲ ਤੂਲ ਦਾ ਇੰਤਜ਼ਾਮ?
ਪਹਿਲਾਂ ਇੱਕ ਪੱਖਾ ਤਾਂ ਅਸੀਂ ਆਪਦੇ ਵੱਲੋਂ ਖਰੀਦਿਆ ਹੋਇਆ ਸੱਠ ਹਜ਼ਾਰ ਦਾ ਅਸੀਂ ਲੈ ਕੇ ਆਏ ਵੱਡਾ।
ਅਸੀਂ ਉਧਰ ਲਾਇਆ ਸੀਗਾ ਪਹਿਲਾਂ ਜੀ।
ਪੱਖਾ ਆਪਾਂ ਨੂੰ ਲੋੜ ਹੈਗੀ ਹੈ ਕਿ ਤੇਲ ਹੀ
ਹੋਰ ਵੀ ਲੋੜ ਹੈਗੀ ਹੈ ਸਾਨੂੰ।
ਇਹ ਐ ਕਰੋ, ਪੱਖੇ ਵਾਸਤੇ ਤਾਂ ਮੇਰਾ ਚੈੱਕ ਕੱਟ ਕੇ ਦੇ ਦਿਓ।
ਉਹ ਦੇ ਦਿੰਦੇ ਜੀ, ਆ ਲੱਕੀ ਬਣਾ ਦੇ, ਚਿੱਠੀ ਦੇ ਦੇਣਗੇ।
ਆਪਾਂ ਚੈੱਕ ਮੈਂ ਆਪਣੇ ਪੈਸੇ ਦੇ ਦਿੰਨੀ ਆ।
ਕਿੰਨੇ ਦਾ ਬੰਦਾ?
ਉਹ ਤੁਹਾਨੂੰ ਪੈਸੇ ਕਦੇ ਜਦੋਂ ਤਾਈਂ ਪੱਖਾ ਆਂਦਾ ਉਨੀ ਦੇਰ ਤੁਸੀਂ ਆਪ ਦੇ ਲਾ ਲੂ ਕੇ ਪਾ ਲੈਣਾ, ਮੇਰੇ ਪੈਸੇ ਆ ਜਾਣਗੇ।
ਅਸੀਂ ਆਪਦਾ ਯੂਜ਼ ਕਰ ਲੈਣਾ, ਸਾਡੇ ਕੋਲ ਆਪਦਾ ਹੈਗਾ ਇੱਕ ਜੀ। ਪਹਿਲਾਂ ਮੁੰਡੇ ਨੇ ਕਲੱਬ ਵਾਲੇ ਨੇ ਪੈਸੇ ਪਾ ਕੇ ਲਿਆਂਦਾ ਸੀਗਾ ਜੀ।
ਸੱਠ ਹਜ਼ਾਰ ਦਾ ਸਾਡੇ ਆਪਦੇ ਕੋਲ ਹੈਗਾ ਕਟਾਈ ਲੈ ਕੇ ਅਸੀਂ।
ਇੱਕ ਅੱਧਾ ਅਸੀਂ ਹੋਰ ਲਿਆਵਾਂਗੇ ਲੋੜ ਮੁਤਾਬਕ।
ਜਿਹੜਾ ਸਾਨੂੰ ਪੱਖਾ ਜੀ, ਦੇਖੋ ਜੀ, ਪੱਖਾ ਸਾਨੂੰ ਪੱਖਾ ਜਿਹੜਾ ਸਾਨੂੰ ਚਾਹੇ ਦਸ ਦਿਨ ਲਈ ਦੇ ਦਿਓ,
ਇੱਕ ਨਾ ਸਰ ਜੀ,
ਓਕੇ,
ਵਾਪਸ ਲੈ ਲਓ ਸਾਥੋਂ, ਅਸੀਂ ਰੱਖਣਾ ਕਰਾ ਕੇ ਕੁਛ ਨਹੀਂ। ਸਾਡੇ ਕੋਲ ਇੱਕ ਪੱਖਾ
ਕਿੱਥੋਂ ਮਿਲਦਾ ਹੈ?
ਆਪਣੇ ਕੋਲ ਬੁਢਲਾਡੇ ਪਏ ਸੀਗੇ ਪ੍ਰਧਾਨ ਜੀ।
ਮੈਂ ਦੱਸਦਾ ਜੀ, ਉਹ ਬੁਢਲਾਡੇ ਵਾਲੇ ਉਹ ਉਹ ਕੁਲਰੀਆਂ ਕਲਰੀਆਂ ਲਾ ਲਾ ਰੱਖੇ ਉਹਨਾਂ ਪਿੰਡਾਂ 'ਚ।
ਉਹ ਮਿਲ ਨਹੀਂ ਰਹੇ।
ਇਹ ਹੁਣ ਇੱਕ ਮੈਨੂੰ ਆਪਣਾ ਬਾਹਰੋਂ ਬਣਵਾਉਣਾ ਪਊਗਾ। ਅਸੀਂ ਪਹਿਲਾਂ ਵੀ ਸਰ ਖਰੀਦਿਆ ਜੀ ਆਪਦਾ। ਚਲੋ ਲੈ ਲਾਂਗੇ ਆਪਾਂ ਮਤਲਬ।
ਇੱਕ ਪੱਖਾ ਚਾਹੀਦਾ ਕਿੰਨੇ ਚਾਹੀਦਾ? ਨਹੀਂ ਬਾਈ, ਇੱਕ ਸਰਜੂਗਾ।
ਇੱਕ ਨਾ
ਸਰਦੂਲਗੜ੍ਹ
ਅਸੀਂ ਆਤਰੇ ਤੋਂ ਉਹ ਕਰ ਲਾਂਗੇ। ਸਰਪੰਚ ਸਾਹਿਬ
ਇੱਕ ਨਾ ਜੀ ਸਰਦੂਲਗੜ੍ਹ ਹੋਇਆ ਉੱਥੋਂ ਮੰਗਾ ਦਿੰਦੇ।
ਕੰਮ ਚਲਾਉਣ ਵਾਸਤੇ ਹੀ ਹੈ, ਪਰ ਉਹ ਅਗਲਾ ਕਦੋਂ ਵੀ ਲੈ ਸਕਦੇ ਨੇ। ਸਾਡੇ ਕੋਲ ਨਵਾਂ ਹੈਗਾ ਪਹਿਲਾਂ ਤੇ ਇੱਕ ਦਾ ਹੋਰ ਪ੍ਰੋਵਾਈਡ ਪ੍ਰੋਵਾਈਡ ਹੋ ਹਾਂਜੀ ਹਾਂਜੀ
ਇੱਕ ਦਾ ਤਾਂ ਮੈਂ ਦੇ ਕੇ ਕਿਉਂਕਿ
ਫਿਊਲ ਦਾ ਹੱਲ ਹੋ ਜੇ ਮੈਡਮ, ਤੇਲ ਬਹੁਤ ਮਹਿੰਗਾ ਹੈ।
ਹੋਰ ਕਿਤੇ ਦੇ ਦੇਣਾ।
ਸਰਪੰਚ ਸਾਹਿਬ ਆ ਖੜੇ।
ਠੀਕ ਹੈ ਜੀ।
ਸਾਰੇ ਸਰਪੰਚ ਨੂੰ ਚੈੱਕ ਕੱਟਦੀ ਹੈ ਭਾਈ, ਕੱਟ ਲਓ, ਕੱਟ ਲਓ, ਸਾਰਾ ਨਗਰ ਰਾਜੀ ਹੈ ਭਾਈ।
ਨੇ ਕਢਾਇਆ ਵਿਚਾਰੇ ਨੇ, ਇਹਦੇ ਬਚਾਤੇ ਸਰਪੰਚ ਨੇ।
ਚਲੋ
ਸਾਹਿਬ ਨਹੀਂ ਪੈਸਾ ਲਾਈ ਲਾ ਰਹੇ ਜੀ, ਇੱਕ ਮਿੰਟ ਬਾਬੂ ਜੀ, ਮੂੰਹ ਤੇ ਠੀਕ ਹੈ।
ਕੋਈ ਗੱਲ ਨਹੀਂ।
ਪੱਖਾ ਤੇ ਉਹ ਪਤਾ ਕਰੋ ਓਮਕਾਰ ਤੋਂ ਅਨਮੋਲ।
ਹਾਂਜੀ, ਕਰ ਰਿਹਾ ਜੀ ਮੈਂ।
ਤੇਰਾਂ ਪਿੰਡਾਂ 'ਚ ਪਾਣੀ ਆ ਰਿਹਾ ਆਪਣੇ ਹਲਕੇ 'ਚ।
ਮੈਡਮ ਸਾਡਾ ਸਰ ਜੀ ਉਹਦੇ ਨਾਲ ਜੀ।
ਕਹਿ ਰਹੇ ਨੇ ਸਰ ਜੂਗਾ। ਉਹ ਕਹਿੰਦੇ। ਅੱਜ ਮੈਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ, ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਏ, ਲੇਕਿਨ ਅਸੀਂ ਹਮੇਸ਼ਾ ਦੇਖਿਆ ਜਦ ਇਹੋ ਜਿਹੀ ਕੋਈ ਕੁਦਰਤੀ ਆਪਦਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜਿਹੜਾ ਵੀ ਜਿੱਥੇ ਵੀ ਫਸਿਆ ਹੈਗਾ, ਜਿੱਥੇ ਜਿਸ ਚੀਜ਼ ਦੀ ਲੋੜ ਹੈ, ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਦ ਨੂੰ ਪੱਕਾ ਕਰਨਾ ਹੈਗਾ, ਭਾਵੇਂ ਰੋਟੀ ਪਾਣੀ ਦੀ ਲੋੜ ਹੈ, ਭਾਵੇਂ ਕੋਈ ਕਿਸ਼ਤੀ ਦੀ ਲੋੜ ਹੈ, ਜਿਸ ਤਰ੍ਹਾਂ ਦੀ ਲੋੜ ਹੈ, ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਏ। ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਕੇਜਰੀਵਾਲ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਲੈਟਰੀਨਾ ਦੇ ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ, ਜੇ ਅੱਜ ਦੀ ਤਰੀਕ 'ਚ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ, ਇੱਕ ਨੰਬਰ ਤਾਂ ਜਾਰੀ ਕਰ ਦਿਓ। ਤੇ ਤੁਹਾਡੇ ਥੱਲੇ ਜਿਹੜਾ ਇੰਨਾ ਵੱਡਾ ਸਾਰਾ ਪ੍ਰਸ਼ਾਸਨ ਹੈ, ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ, ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ। ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਕੁਦਰਤੀ ਆਪਦਾ ਆਉਂਦੀ ਹੈ, ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜ ਦਿਓ। ਅੱਜ ਕਿਸ਼ਤੀਆਂ ਦੀ ਲੋੜ ਹੈ, ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ। ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ, ਅੱਜ ਇਹ ਹੜ੍ਹ ਪੀੜਤ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ। ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜੋ, ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ, ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਤ ਦਰੁਸਤ ਹੋ ਜਾਂਦਾ ਹੈ। ਜਦ ਕੋਈ ਆਗੂ ਆਉਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ, ਆਪਣੀ ਆਰਮੀ ਭੇਜੋ ਇੱਥੇ, ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ? ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਹਾਂਗੀ ਕਿ ਕੁਝ ਹਫ਼ਤੇ ਪਹਿਲੇ ਤੋਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ, ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤੋਂ ਤੁਸੀਂ ਲੜਾਈ ਕਰ ਰਹੇ ਸੀਗੇ, ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ, ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੇ, ਲੋਕਾਂ ਦੀ ਜਾਨਾਂ ਬਚਾ ਸਕਦੀ ਹੈ, ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ। ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕੇ, ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਉਹ ਕਰਨ ਨਾ ਕਰਨ, ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ। ਜੇ ਮੁੱਖ ਮੰਤਰੀ ਸਾਹਿਬ ਨੇ ਚੌਵੀ ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ Sukhbir Singh Badal ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ ਦਸ ਸਾਲ ਆਪਣੀ ਸਰਕਾਰ ਨਹੀਂ ਹੈ, ਜਿੰਨੇ ਜੋਗੇ ਆਪੇ ਹਾਂ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ। ਤੁਹਾਡੀ ਆਪਣੀ Shiromani Akali Dal ਤੇ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ, ਅਸੀਂ ਸਾਰੇ ਵਰਕਰ, ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ, ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਹੈ। ਸੁਖਬੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ, ਜੋ ਕਰ ਸਕਦੇ ਕਰ ਰਹੇ ਆ, ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ। ਇੱਥੇ ਤਾਂ ਇਹ ਨਿਸ਼ਾਨ ਗਿੱਲਾ ਹੈ ਪੂਰਾ, ਇੱਥੇ ਤਾਂ ਹੀ ਭਰਿਆ ਪਿਆ ਸੀ।
ਉਹ ਉੱਪਰ ਤੱਕ ਆ ਗਿਆ ਸੀ ਪਾਣੀ।
ਬੀਬਾ ਜੀ ਆਪਣੇ ਆਉਣ ਤੋਂ ਬਾਅਦ ਫੇਰ ਹਰਕਤ ਚ ਆਇਆ ਸਿਸਟਮ।
ਇਹ ਹੈ ਨਹੀਂ ਰਸਤਾ ਲੰਘਣ ਵਾਲਾ ਹੈ ਨਹੀਂ ਸੀਗਾ ਜੀ। ਹਾਂ, ਤਾਂ ਜੇਸੀਬੀ ਮੌਕੇ ਤੇ
ਪਹਿਲਾਂ ਤਾਂ ਇੱਥੋਂ ਦੀ ਸਿਰ
ਜੇਸੀਬੀ
ਮੰਗਾ ਕੇ ਆ ਕੇ ਕਰਿਆ ਜੀ ਕੰਮ ਸਰਪੰਚ ਸਾਹਿਬ ਨੇ,
ਤੇ ਸਿਰ ਤੇ ਬਾਹਰ ਰੱਖ ਕੇ ਜਾਂਦੇ ਸੀ ਬੋਰੀ।
ਲੈ ਕਿਲੋਮੀਟਰ ਹੀ ਗੱਟੇ ਚੱਕ ਕੇ ਲੈ ਕੇ ਗਏ ਸੀ ਆਪ ਜੀ।
ਬਹੁਤ ਮਿਹਨਤ ਕਰੀ ਹੈ ਇੱਥੇ।
ਉਹ ਅੱਗੇ ਕੁਛ ਨਹੀਂ ਸੀ, ਇਹ ਤਾਂ ਜੀ ਹੁਣ
ਨਹੀਂ, ਇੱਥੇ ਸੜਕ ਸੁੜਕ ਕੁਛ ਇਹ
ਕੁਛ ਨਹੀਂ ਜੀ, ਆ ਤਾਂ ਹੁਣ ਪਾਈ ਆ ਮਿੱਟੀ।
ਬਣਿਆ ਰਸਤਾ ਕੱਲ੍ਹ ਹੀ ਬਣਾਇਆ ਜੀ, ਇਹ ਤਾਂ ਬਸ ਸਿਰਫ ਇੱਕ ਬੰਦੇ ਗਰੰਟੀ ਸੀ ਲੰਘਣ ਵਾਲੀ ਜੀ।
ਇੰਨਾ ਵੀ ਨਹੀਂ ਸੀਗਾ ਜੀ। ਇੱਕ ਉਦੋਂ ਉਦੋਂ ਗੱਟੇ ਗੁੱਟੇ ਲਵਾਉਣ ਵਾਸਤੇ ਮੌਕੇ ਤੇ ਕਰਵਾਇਆ ਜੀ। ਦਲਦਲ ਹੀ ਸੀ ਸਾਰੀ ਇੱਥੇ ਲੰਘਣ ਨੂੰ ਰਸਤਾ ਨਹੀਂ।
ਇਹ ਬਹੁਤ ਬਹੁਤ ਬੁਰਾ ਹਾਲ, ਮੀਂਹ ਦੇ ਵਿੱਚ ਲੈ ਕੇ ਗਿਆ ਜੀ ਗੱਟੇ।
ਤੇ ਇਹਦੇ ਵਿੱਚ ਵੀ ਕਿੰਨੇ ਸਾਰੇ
ਨਹੀਂ, ਸਾਫ਼ ਨਹੀਂ ਹੋਇਆ ਜੀ।
ਆਹ ਦਰਖਤ ਸਫਾਈ ਨਹੀਂ ਹੋਈ ਜੀ, ਆਹ ਤਾਂ ਬੇਲ ਵੀ ਹੁਣ ਕੱਢੀ ਹੈ ਕੱਲ੍ਹ ਜੀ।
ਇਹਦੇ ਕਰਕੇ ਹੋਇਆ ਨਾ ਸਾਰੀ ਬਿਮਾਰੀ। ਆਪਾਂ ਹਰ ਸਾਲ ਸਾਫ਼ ਕਰਾਉਂਦੇ ਸੀ
ਇਹ ਦਸ ਸਾਲਾਂ ਤੋਂ ਕੋਈ ਸਫਾਈ ਨਹੀਂ, ਸਾਰੀ ਜਗ੍ਹਾ ਨੁਕਸਾਨ ਹੀ ਹੈ।
ਮੌਸਮ
ਤੁਸੀਂ ਇਹਦੇ ਛੱਡੋ, ਜਿਹੜੇ ਹੈਡਵਰਕਸ ਹੈ ਜਿਹੜਾ ਉਹ ਜੋਧਪੁਰ ਦਾ ਟੁੱਟ ਗਿਆ ਕਿਉਂਕਿ ਉੱਥੇ ਤੇਲ
ਜਦੋਂ
ਮਾਧ ਮਾਧ ਮਾਧੋਪੁਰ
ਤੱਕ ਨਹੀਂ ਪਾਇਆ ਸੀਗਾ ਮਾਧੋਪੁਰ ਦਾ। ਹਾਂ,
ਮਾਧੋਪੁਰ ਵਾਲਾ ਜੀ
ਉਹ ਜਿਹੜਾ ਵਿਚਾਰਾ ਜੀ ਮੌਕੇ ਤੇ ਦੇਖੋ, ਜਦੋਂ ਸਾਡਾ ਉੱਥੇ ਉਹਦੇ ਬੋਰਡ ਦੇ ਵਿੱਚ ਮੈਂਬਰ ਹੀ ਨਹੀਂ, ਸਾਨੂੰ ਕੋਈ ਰਿਪੋਰਟ ਹੀ ਨਹੀਂ ਵੀ ਪਾਣੀ ਉੱਪਰ ਆਉਂਦਾ ਕਿ ਥੱਲੇ ਆਉਂਦਾ।
ਬੁਰਾ ਹਾਲ।
ਅੱਗੇ ਤੱਕ ਹੋ
ਇਹਦਾ ਆਪਦੇ ਤੌਰ ਤੇ ਕਰੇਗਾ। ਪੰਤਾਲੀ ਫੁੱਟ ਦਾ ਪਹਾੜ ਸੀ ਜੀ ਸਾਰਾ ਇਹ। ਠੇਕੇ ਦੇ ਬਾਹਰ ਸਾਡੇ ਕੋਲੇ ਅੱਸੀ ਅੱਸੀ ਹਜ਼ਾਰ ਹੁਣ ਤਾਂ ਮਾਰੇ ਗਏ ਜਮੀ ਜੀ।
ਸਾਡੇ ਘਰ ਘਰਾਂ ਦੇ ਬਹੁਤ ਕੰਧਾਂ ਡਿੱਗੀਆਂ ਨੇ, ਘਰਾਂ ਦੇ ਛੱਤਾਂ ਵੀ ਡਿੱਗੀਆਂ ਨੇ ਜੀ, ਤਰੇੜਾਂ ਪੈ ਗਈਆਂ, ਬਹੁਤ ਨੁਕਸਾਨ ਹੈ ਜੀ।
ਆ ਵਿਚਾਲੇ ਘਰੇ ਖੜੇ ਜੀ ਪਾਣੀ ਚ ਘਰ।
ਉਹ ਕਹਿੰਦਾ ਡੀਸੀ ਨੂੰ ਕਿ ਹੁਣ ਕਰੇ ਕੁਛ, ਪਰ
ਪਾਣੀ
ਤਾਂ
ਇਹ ਤਾਂ
ਇੱਥੋਂ ਸਾਰਾ ਪਿੰਡ ਬੀਬਾ ਜੀ, ਇਹ ਪਿੰਡ ਨੂੰ
ਬੇਨਤੀ ਕਰਦੇ ਖਰਚਾ ਵੀ ਸਾਰਾ
ਪਾਣੀ ਪਾਣੀ
ਬੇਨਤੀ ਹੈ ਜੀ ਨੂੰ ਬੇਨਤੀ
ਆਪਦੇ ਲੈਵਲ ਤੋਂ ਕਹਿ ਕੇ ਡਿਊਟੀ ਲਾਈ ਜਾਵੇ, ਕੋਈ ਕਿਤਾਬ ਨਹੀਂ ਕਰੇ ਕਰੇ ਮੈਂ ਨਾ ਕਰੇ, ਬੇਨਤੀ ਹੈ ਪੰਚਾਇਤ ਵੱਲੋਂ, ਸਾਡੇ ਵੱਲੋਂ, ਪਿੰਡ ਲੈਵਲ ਤੇ।
ਨਹੀਂ, ਮੈਂ ਉਹ ਤਾਂ ਮੈਂ ਕਰਦੀ ਹਾਂ ਹੁਣ ਸਾਰੇ ਪਿੰਡਾਂ 'ਚ ਕਰਕੇ ਨਾ ਇੱਕੋ ਵਾਰੀ ਉਹਨੂੰ ਫੋਨ ਕਰਾਂਗੀ।
ਆ ਜਾ ਗੁਰਦੇਵ।
ਆਹ ਸਾਈਡ ਤਾਂ ਮੈਡਮ ਬਚੀ ਨਹੀਂ ਕੁਛ, ਗਾਂਵ ਨਹੀਂ ਬਚਿਆ ਜੀ।
ਹਾਂ, ਬਸ ਬਸ ਮੇਰੇ ਬਚਾਵ ਹੋ ਗਿਆ, ਫੇਰ ਵੀ ਥੋੜੀ ਹਿੰਮਤ
ਪਤਾ ਹੀ ਆਪਦੇ ਵੱਲੋਂ ਐ ਮੰਨ ਲਓ ਵੀ ਬਹੁਤ ਨੁਕਸਾਨ,
ਠੇਕੇ ਦੇ ਬਹਾਨੇ ਜੀ ਕੀ ਕਰੀਏ ਜੀ।
ਸਾਰੇ ਨਰਮੇ ਵਾਲੇ ਦਾ ਖਤਮ ਹੀ ਹੈ ਕੰਮ ਜੀ ਜਮੇ ਜੀ।
ਅੱਸੀ ਅੱਸੀ ਹਜ਼ਾਰ ਸਾਡੇ ਕੋਲ ਠੇਕੇ ਦੇ ਬਾਹਰ ਨੇ ਜੀ।
ਨਹੀਂ। ਕਿਉਂ ਇਹ ਥੋੜੀ ਪਾਣੀ ਘਟ ਨਹੀਂ ਜਾਊਗਾ ਹੁਣ ਇੱਥੇ ਧੁੱਪ ਨਿਕਲ ਆਊਗੀ?
ਇਹ ਦੇਖ ਪਾਣੀ ਤਾਂ ਘੱਟ, ਨਰਮੇ ਦਾ ਤਾਂ ਖਤਮ ਹੋ ਗਿਆ ਜੀ, ਨਰਮਾ ਕਿੱਥੇ
ਜੀਰੀ ਵੀ ਨਹੀਂ ਜੀਰੀ ਵੀ ਨਹੀਂ ਹੁੰਦੀ ਸਾਡੇ ਤਾਂ ਜੀ।
ਇਹ ਬੱਚਾ ਬਹੁਤ ਖੜਾ ਜੀ ਪਾਣੀ।
ਚਾਰ ਕਿਲੋਮੀਟਰ ਤੱਕ ਗਿਆ ਥੋੜਾ ਜੀ ਪਿੰਡ ਦੇ
ਸਾਰੇ ਘਰ ਪਾਟ ਗਏ ਜੀ ਜਿਹੜੇ ਉਹ ਪਾਣੀ ਦੇ ਭਰੇ ਨੇ ਗਾਲਾਂ।
ਉਹ ਦੂਰ ਨਹੀਂ, ਇਹ ਨਰਮਾ ਕੀ ਖਰਾਬ ਹੋ ਗਿਆ ਹੈਗਾ?
ਵਿੱਚ ਘਰ ਪਾੜ ਕੇ ਬਹੁਤ ਸਾਰੇ।
ਖਰਾਬ ਹੋ ਗਿਆ ਜੀ।
ਨਰਮਾ ਦੂਰ ਦਾ
ਝੋਨਾ ਤਾਂ ਹੁਣ ਸਾਡੇ ਹੁੰਦਾ ਨਹੀਂ ਹੈਗਾ, ਹੁਣ ਤਾਂ ਸਾਨੂੰ ਤਾਂ ਮੂਹਰੇ ਕੱਲੀ ਕਣਕ ਬੀਜਣੀ ਪਊ।
ਜਿਹੜੇ ਜੀ ਹੋ ਘਰ ਨੇ ਸਾਰੇ ਪਾਟ ਗਏ।
ਝੋਨਾ ਤਾਂ ਠੀਕ ਹੈ, ਜਿਹੜਾ ਨਰਮਾ ਵੱਲੋਂ ਬਹੁਤ ਸਾਰਾ
ਇਹ ਥੱਲੇ ਪਾਣੀ ਨਹੀਂ ਸੁੱਕਦਾ ਜੀ, ਜੇ ਪਾਣੀ ਸੁੱਕੂ ਫੇਰ ਉਹ ਹੈ ਜੀ, ਇਹ ਗਲ ਜੂਗਾ ਝੋਨਾ ਹੁਣ ਪਾਣੀ ਨਾਲ ਜੀ।
ਬੀਬਾ ਜੀ ਇਸ ਤਰ੍ਹਾਂ ਹੈ, ਇੱਥੋਂ ਪਾਣੀ ਟੁੱਟ ਗਿਆ, ਇੱਥੋਂ ਪਾਣੀ ਚੱਲ ਪਿਆ ਜੀ। ਇੱਥੋਂ ਸਾਡਾ ਮੱਤੀ ਤੋਂ ਬਾਅਦ ਅਤਲਾ ਖੁਰਦ, ਅਤਲਾ ਜਿਹਨਾਂ ਰਸਤੇ 'ਚ ਨਰਮਾ ਆਇਆ ਸਾਰਾ ਖਤਮ।
ਇਹ ਜੀ ਇਹਨਾਂ ਜੀ ਸਾਡੇ ਇੱਥੋਂ
ਇਹ ਮਾਨਸਾ ਵਗ ਜਾਂਦਾ ਜੀ ਪਾਣੀ ਕਾਲਜ ਕੋਲ।
ਇੱਥੋਂ ਪਹਿਲਾਂ ਸੜਕ ਹੈ ਜੀ, ਸੜਕ ਟਪਾਇਆ, ਉਦੋਂ ਅੱਗੇ ਅਸੀਂ ਪਾਣੀ ਖੜੇ ਹੋਏ
ਬਾਈ ਖਰਚੇ।
ਫਿਰ ਅੱਗੇ ਅਸੀਂ ਆਪਦੇ ਲੈਵਲ ਤੇ ਕਰਿਆ ਜੋ ਵੀ ਕਰਿਆ ਜੀ।
ਇੱਕ ਬੀਬਾ ਜੀ ਉੱਥੇ ਬੰਨ ਲੱਗਿਆ ਹੋਇਆ ਜੀ।
ਸਾਰੇ ਪਿੰਡਾਂ ਦਾ ਇੱਕੋ ਵਾਰੀ ਅਖੀਰ ਚ ਕਰੀਏ।
ਮੈਂ ਬੀਬਾ ਜੀ ਇੱਕ ਉੱਥੇ ਮੱਗਰ ਮੱਲ ਪੱਠੇ ਵਾਲੇ ਨੇ ਬੰਨ ਲਾਇਆ ਜੀ, ਭਰਤ ਪਾਈ ਆ
ਅਸੀਂ ਐਸਪੀ ਦਾ ਉੱਥੇ
ਰੋਡ ਦੇ ਨਾਲ ਜੀ, ਵੱਡੀ ਸੜਕ ਤੇ, ਉਹਦੇ ਥੱਲੋਂ ਦੀ ਸਾਨੂੰ ਜੇ ਪਾਈਪਾਂ ਦੱਬੀਆਂ ਜਾਂ ਸਾਡਾ ਨਿਕਾਸ ਹੋ
ਸਾਡਾ ਜੀ ਨਿਕਾਲ
ਹੁਣ ਸਾਨੂੰ ਪਾਣੀ
ਜੀ ਸਾਹਿਬ ਨੇ ਪੜਾਇਆ, ਫੇਰ ਪਾਣੀ ਲੰਘਿਆ ਜੀ।
ਨਹੀਂ, ਉੱਥੇ ਪਾਈਪਾਂ ਪਾਤੀਆਂ ਕਿ
ਨਹੀਂ ਨਾ
ਪਾਈਆਂ ਨਹੀਂ ਜੀ, ਪਾਈਆਂ ਨਹੀਂ।
ਮੇਰੇ ਤੋਂ ਪੈਸੇ ਲੈ ਲਓ, ਆਪ ਪਾ ਲਓ।
ਸਾਨੂੰ ਮਦਦ ਦਿਓ ਜੀ।
ਸਾਨੂੰ ਮਦਦ ਦਿਓ ਜੀ, ਉਹ ਪਾ ਦਿਓ।
ਖਰਚਾ ਕਰੀ ਸਾਡਾ, ਇਹਨਾਂ ਦਾ ਕੋਈ ਮਦਦ ਕਰਕੇ
ਦੱਸੋ ਦੱਸੋ ਪਾਈਪਾਂ ਦਾ ਕੀ ਖਰਚਾ ਹੈਗਾ ਪਤਾ ਕਰੋ।
ਸਾਰਾ ਆਪ ਕੀਤਾ ਜੀ ਅਸੀਂ।
ਪਾਈਪਾਂ ਦਾ ਜੀ ਸਾਨੂੰ ਪਾਣੀ ਕੱਢਣ ਖਾਤਰ ਚਾਹੀਦਾ ਜੀ।
ਉਹ ਕਹਿ ਰਹੇ ਉਹਦੇ ਥੱਲੋਂ ਜੇ ਪਾਈਪਾਂ ਨਿਕਲੇ ਪਾਣੀ ਦਾ।
ਬੀਬਾ
ਉਹ ਜਿਹੜੀ ਭਰਤ
ਸੁਣ ਸੁਣ ਲੈ।
ਬੀਬਾ ਜੀ ਮੇਰੀ ਮੇਰੀ ਗੱਲ ਸੁਣੋ, ਮੈਂ ਗਰੀਬ ਬੰਦਾ ਆਹ ਸਾਰੀ ਫਸਲ ਮੇਰੀ ਵਿੱਚ ਆ ਕੇ ਮਰ ਗਈ, ਮੈਂ ਕਰਾਂ ਕੀ ਵੀ ਮੈਂ ਦੱਸੋ।
ਹੁਣ ਸਾਨੂੰ ਪਾਣੀ ਕੱਢਣ ਖਾਤਰ ਚਾਹੀਦਾ ਜੀ।
ਠੇਕੇ ਦੇ ਬਹਾਨੇ ਗਰੀਬ ਬੰਦਾ, ਮੈਨੂੰ ਐਂ ਦੱਸ ਮੈਂ ਕਰਾਂ
ਨੂੰ ਸਹਿਯੋਗ ਜੀ। ਬੇਨਤੀ ਕਰਦਾ ਵੀ ਪੰਚਾਇਤ ਆਪਦੇ ਤੌਰ ਤੇ ਕਰ ਰਹੀ ਹੈ।
ਆਪਾਂ ਕਰਾਂ ਜ਼ਰੂਰ ਲੜਾਈ ਲੜਾਂਗੇ ਤੁਹਾਡੀ। ਆਪਾਂ ਉਹ ਸੁਖਬੀਰ ਜੀ ਨੇ ਕਹਿਤਾ ਜੇ ਮੁਆਵਜ਼ਾ ਨਹੀਂ ਦਿੱਤਾ ਇੱਥੇ ਤਾਂ ਤੁਸੀਂ ਫੇਰ ਵੀ ਖੜੇ ਹੋ ਨਾ, ਉਹ ਪਿੰਡਾਂ ਦੇ ਪਿੰਡ ਡੁੱਬੇ ਜਿੱਥੇ
ਆ ਪਾਣੀ ਸਰਪੰਚ ਸਾਹਿਬ ਖੜਾ, ਅੱਜ ਮੈਨੂੰ ਹਫਤਾ ਹੋ ਗਿਆ ਮੈਂ ਘਰੇ ਜਾ ਕੇ ਦੇਖਿਆ ਕੁੜੀਆਂ ਮੈਂ
ਅਸੀਂ ਪੰਚਾਇਤ ਵੱਲੋਂ ਆਪਦੇ ਵੱਲੋਂ ਜੀ ਇੱਥੇ
ਜਿੰਨਾ ਖਰਚਾ ਕਰਿਆ ਵੀ ਨਹੀਂ ਕਰਿਆ।
ਆਪਾਂ ਲੜਾਈ ਲੜਾਂਗੇ, ਮੁਆਵਜ਼ਾ ਦਿਲਾ ਕੇ ਰਵਾਂਗੇ।
ਅਸੀਂ ਦੋ ਢਾਈ ਲੱਖ
ਤੇਲ ਪਾਣੀ ਸਾਰਾ ਇਹਨਾਂ ਦੇ
ਸਾਰਾ ਇਹਨਾਂ ਦਾ ਪਾਣੀ ਕੱਢਣ ਦਾ ਸਮਾਨ ਦਿੱਤਾ ਜਾਵੇ ਜੀ।
ਅਸੀਂ ਬਹੁਤ ਔਖੇ।
ਇੱਕ ਬੀਬਾ ਜੀ ਹੱਥ ਬੰਨ ਕੇ ਬੇਨਤੀ ਹੈ, ਸਾਡੇ ਵਾਟਰ ਬੱਸ ਚ ਪਾਣੀ ਵੜਦਾ ਗੰਦਾ, ਉੱਥੇ ਅਸੀਂ ਭਰਤ ਪਾਈ ਆ ਆਪ ਸੱਤ ਲੱਖ ਦੀ।
ਉਹ ਨਬਾੜ ਕੱਟੀ ਹੈ।
ਉਹਦੀ ਉਹਨੂੰ ਸਾਨੂੰ ਮਨਜ਼ੂਰੀ ਦਵਾਓ ਜੀ, ਸਫੈਦੇ ਪੱਟਣ ਦੀ ਸਾਰੇ ਦਰਖਤ ਦੀ ਸਾਨੂੰ ਉਹ ਨਹੀਂ ਮਿਲ ਰਹੀ।
ਤੋਂ ਪਿੱਛੇ ਰਹੋ ਜੀ, ਫਸਲਾਂ ਅਸੀਂ ਬਾਅਦ ਚੋਂ ਨਿਗਾਹ ਦਾ ਮਾਰਾ ਯਾਰ, ਕੁੱਤਾਂ ਲੱਗੇ ਸਾਡੇ ਫਸਲਾਂ ਪਾੜੀਆਂ ਹੋਈਆਂ।
ਆਪਣੀ ਪ੍ਰਪੋਜ਼ਲ ਬਣਾ ਲਓ ਜਿਹੜੀ ਪਿੰਡ ਵਾਸਤੇ ਚੀਜ਼ ਚਾਹੀਦੀ ਹੈ।
ਠੀਕ ਆ ਜੀ।
ਹੁਣ ਕੁਛ ਨਾ ਮੰਗੋ, ਜਿਹੜੀ ਪਿੰਡ ਬਣਾ ਸਰਦਾ ਨਹੀਂ ਆਪਾਂ ਉਹ ਚੀਜ਼।
ਠੀਕ ਆ ਜੀ। ਉਹਦਾ ਬੀਬਾ ਜੀ
ਹੁਣ ਤਾਂ ਸਾਨੂੰ ਪੱਖੇ ਦਿੱਤੇ ਜਾਣ ਜੀ, ਪੱਖਾਂ ਦਾ ਤੇਲ ਦਿੱਤੇ ਜਾਣ ਪਾਣੀ ਕੱਢਣ ਖਾਤਰ, ਇੱਕ ਪੱਖੇ ਦੇ ਤੇਲ ਦਿੱਤਾ ਜਾਵੇ ਸਾਨੂੰ ਜੀ, ਅਸੀਂ ਪਾਣੀ ਕੱਢ ਲਾਂਗੇ ਜੀ।
ਪ੍ਰੇਮ ਜੀ ਕਹਿੰਦੇ ਪੱਖੇ ਤਾਂ ਤੇਲ ਦੇ ਦਿੱਤੇ ਜਾਣ।
ਅਸੀਂ ਪਾਣੀ ਕੱਢ ਲਾਂਗੇ, ਨਹੀਂ ਨਹੀਂ ਸਾਡੇ ਫਸਲਾਂ ਗਲ ਜਾਣਗੀਆਂ ਜੀ।
ਪੱਖੇ ਤੇ
ਪੱਖੇ ਦੇ ਤੇਲ ਪਾਣੀ ਕੱਢਣ ਵਾਲੇ।
ਸਾਡੇ ਜਿੰਨੇ ਅਸੀਂ ਲਾਇਆ ਹੁਣ ਤੱਕ ਜੋ ਵੀ ਕਰਿਆ ਅੱਜ ਤੱਕ ਆਪਣੀ ਜੇਬ ਚੋਂ ਕਰਿਆ ਜੀ, ਸਾਨੂੰ ਕਿਸੇ
ਆਪੇ ਉਹ
ਸਾਰਾ ਸਾਰਾ ਖਰਚਾ ਸਰਪੰਚ ਸਾਹਿਬ ਨੇ ਕਰਿਆ ਜੀ।
ਉਹ ਇੱਥੇ ਆ ਕੇ ਨਹੀਂ ਖੜੇ ਜੀ, ਆਹ ਝਾੜੂ ਵਾਲੇ ਇੱਥੇ ਆ ਕੇ ਨਹੀਂ ਖੜੇ।
ਪੁੱਛਿਆ ਵੀ ਦੱਸੋ ਕੀ ਚਾਹੀਦਾ, ਜੇਸੀਬੀਆਂ ਮੰਗਾਈਆਂ ਮੈਂ ਮਹਿਕਮੇ ਨਾਲ ਗੱਲ ਕਰੀ।
ਨਹੀਂ ਸਭ ਤੋਂ ਪਹਿਲਾਂ ਤੁਸੀਂ ਆਏ ਜੀ, ਸਭ ਤੋਂ ਪਹਿਲਾਂ ਇਹ ਆਏ ਨੇ ਜੀ, ਦੁੱਖ ਨੇ ਪੁੱਛਿਆ ਸਭ ਤੋਂ ਪਹਿਲਾਂ।
ਨਹੀਂ ਆਈਆਂ।
ਤੇਲ ਸਾਨੂੰ ਚਾਹੀਦਾ ਜੀ ਘੱਟੋ ਘੱਟ ਵੀ ਪੰਜ ਸੌ ਪੰਜ ਸੌ ਲੀਟਰ ਵਾਂਗੂ ਜੀ, ਸਾਡੇ ਪਾਣੀ ਜ਼ਿਆਦਾ ਖੜਾ, ਬਾਕੀ ਪੱਖੇ ਚਾਹੀਦੇ ਨੇ।
ਸਾਨੂੰ ਹੁਣ ਮਦਦ ਦੇ ਦਿਓ ਜੀ ਤੇਲ ਪਾਣੀ ਦੀ ਬੀਬਾ ਜੀ, ਸਾਨੂੰ ਤੇਲ ਪਾਣੀ ਦੀ ਮਦਦ ਦੇ ਦਿਓ ਜੀ, ਅਸੀਂ ਪੱਟੜੀ ਦੀ ਸਾਰੀ ਭਰਤ ਪਾ ਦਈਏ ਜੀ।
ਸਾਰੇ ਇੱਕ ਤਾਂ ਸਾਰੇ ਪਹਿਲੇ ਇੱਕ ਨਾ ਕਮੇਟੀ ਪੰਜ ਸੱਤ ਬੰਦਿਆਂ ਦੀ ਬਣਾਓ, ਉਹ ਫੈਸਲਾ ਕਰਕੇ ਦੱਸਣ ਕਿੰਨਾ ਤੇਲ ਚਾਹੀਦਾ, ਕੀ ਪੱਖੇ ਚਾਹੀਦੇ ਆ, ਉਹ ਕਿਹਨੂੰ ਅਸੀਂ ਪਹੁੰਚਾਈਏ।
ਠੀਕ ਆ ਜੀ।
ਉਹ ਅਸੀਂ ਤੁਹਾਨੂੰ ਬੜਾ
ਬੀਬਾ ਜੀ ਅੱਗੇ ਬੇਨਤੀ ਵੀ ਜਿੰਨੇ ਮੈਂ ਕਿ ਬਹੁਤ ਲੋਕਾਂ ਦੇ ਜੀ ਘ- ਘਰਾਂ ਦੀਆਂ ਕੰਧਾਂ ਡਿੱਗੀਆਂ ਨੇ ਤੇੜਾ ਵੀ ਤੁਸੀਂ ਆਪਦੇ ਤੌਰ ਤੇ ਕਿਸੇ ਦੀ ਡਿਊਟੀ ਲਵਾਓ ਜੀ।
ਇਕੱਠਾ ਤੋਂ ਬਾਅਦ ਨੂੰ ਹੋਊਗਾ, ਪਹਿਲੇ ਤਾਂ ਇੱਕ ਵਾਰੀ ਰੋਕੀਏ, ਸਾਂਭੀਏ ਇਸ ਮੌਕੇ ਨੂੰ ਤਾਂ ਕਿ ਹੋਰ ਖਰਾਬ ਨਾ ਹੋਏ ਵਿਚਾਰੇ ਸਾਰਿਆਂ ਦਾ ਜਿਹੜਾ ਕਰਾਂਗੇ ਫਿਰ ਸਾਰਿਆਂ ਨੂੰ ਚਿੱਠੀਆਂ ਬਣਾ ਕੇ ਨਾ ਪੂਰੀ ਫਾਈਲ
ਇਹ ਪਾਰਟੀ ਅੱਗੇ ਲੈ ਜਾਵਾਂਗੇ।
ਜਿਹੜੀ ਕਿਸਾਨ ਦੀ ਬਾਂਹ ਫੜੋਗੇ ਤੁਸੀਂ ਫੜੋਗੇ ਜੀ, ਸਾਨੂੰ ਮਾਫ
ਨਹੀਂ ਨਹੀਂ, ਅਸੀਂ ਹੁੰਦੇ ਤਾਂ ਇਹ ਹਾਲਾਤ ਨਹੀਂ ਪੈਦਾ ਹੁੰਦੇ। ਸਰਪੰਚ ਸਾਹਿਬ ਨੇ ਕਿਹਾ ਇੱਕ ਪੱਖਾ ਹੋਰ ਦਿਲਵਾ ਦਿਓ।
ਮਣੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਕ- ਇੱਕ ਪੱਖੇ ਵਾਸਤੇ ਦੇਤਾ ਪੈਸੇ, ਬਾਕੀ ਤੇਲ ਤੂਲ ਵੀ ਦੇ ਦਾਂਗੇ। ਹਾਂ ਪ੍ਰਧਾਨ ਜੀ।
ਹਾਂਜੀ।
ਇੱਕ ਪੱਖੇ ਵਾਸਤੇ ਦੇਤਾ ਤੇ ਤੇਲ ਵੀ ਇਹਨਾਂ ਨੂੰ ਦਿਲਵਾ ਦਾਂਗੇ। ਇੱਕ ਪੱਖਾ ਇਹਨਾਂ ਦੇ ਕੋਲ ਹੈਗਾ, ਬਾਕੀ ਹੋਰ ਕੋਈ ਇੱਥੇ ਜਿਹਦੇ ਨਾਲ ਹੋਰ ਇਹਦੇ ਬਾਅਦ ਹੋਰ ਚਾਹੀਦਾ, ਕਿਉਂਕਿ ਸਾਰੇ ਪਿੰਡਾਂ 'ਚ ਹੀ ਦੇਣਾ ਨਾ, ਤਾਂ ਜਿੰਨੇ ਨਾਲ ਸਰਦਾ ਉਹਦੇ ਨਾਲ ਇੱਕ ਵਾਰੀ ਕਰੋ।
ਜੀ, ਜਿੰਨੇ ਜੋਕਰ ਹੈਗੀ ਜੀ, ਅਸੀਂ ਵੀ ਪਹਿਲਾਂ ਆਹ- ਇਹਨਾਂ ਨੂੰ ਫਿਰ ਕੋਈ ਰਾਜਾ ਬਾਬੂ ਨਹੀਂ Akali Dal ਤੋਂ।
ਚਲੋ ਜੀ।
ਹੈਲਪ ਦੀ ਲੋੜ ਹੈਗੀ। ਹੁਣ ਜਿੰਨਾ ਕਰਿਆ ਜੀ ਸਾਰਾ ਜੇਬ ਚੋਂ ਕਰਿਆ ਵਾ। ਇਹ ਜਾਂਦੇ ਨੇ ਸਾਰੇ ਪਿੰਡ ਨੂੰ ਪੁੱਛੋ, ਢਾਈ ਲੱਖ ਦੋ ਲੱਖ ਜਿੰਨਾ ਲੱਗਿਆ।
ਪ੍ਰੇਮ ਜੀ, ਪ੍ਰੇਮ ਜੀ,
ਪ੍ਰੇਮ ਜੀ।
ਇਹਨਾਂ ਇਹ ਫਿਰ ਹੁਣ ਇਹਨਾਂ ਦਾ ਛੇਤੀ ਕਰੀਏ ਨਾ ਹੁਣ।
ਅੱਜ ਅੱਜ ਹੀ ਕਰਦੇ ਨੇ,
ਅੱਜ ਹੀ ਕਰ ਲੈਣੇ ਵੀ ਆ ਚਾਰ।
ਜਿਹੜਾ ਕੁਝ ਵੈਸੇ ਤਾਂ ਜਿਹੜਾ
ਇਹ ਪਤਾ ਕਰੋ ਤੇਲ ਤੇ ਪੱਖੀ ਕੌਣ ਇੱਥੇ ਪ੍ਰੋਵਾਈਡ
ਕਰ ਕਰ ਦਿੰਦੇ ਜੀ।
ਹਾਂ ਨਹੀਂ, ਸੁਖਬੀਰ ਜੀ ਨੇ ਕਿੱਥੇ ਕੀਤਾ ਹੈਗਾ ਤੇਲ ਤੂਲ ਦਾ ਇੰਤਜ਼ਾਮ? ਕਿਹੜੇ?
ਪਹਿਲਾਂ ਇੱਕ ਪੱਖਾ ਤਾਂ ਅਸੀਂ ਆਪਦੇ ਵੱਲੋਂ ਖਰੀਦਿਆ ਹੋਇਆ ਸੱਠ ਹਜ਼ਾਰ ਦਾ ਅਸੀਂ ਲੈ ਕੇ ਆਏ ਵੱਡਾ।
ਅਸੀਂ ਉਧਰ ਲਾਇਆ ਸੀਗਾ ਪਹਿਲਾਂ ਜੀ।
ਐਂ ਕਰੋ,
ਆਪਾਂ ਨੂੰ ਲੋੜ ਹੈਗੀ ਹੈ ਕਿ ਤੇਲ
ਹੋਰ ਵੀ ਲੋੜ ਹੈਗੀ ਹੈ ਸਾਨੂੰ।
ਨਹੀਂ, ਐਂ ਕਰੋ, ਪੱਖੇ ਵਾਸਤੇ ਤਾਂ ਮੇਰਾ ਚੈੱਕ ਕੱਟ ਕੇ ਦੇ ਦਿਓ।
ਉਹ ਦੇ ਦਿੰਦੇ ਜੀ, ਆ ਲੱਕੀ ਬਣਾ ਦੇ, ਚਿੱਠੀ ਦੇ ਦੇਣੇ।
ਆਪਾਂ ਚੈੱਕ ਮੈਂ ਆਪਣੇ ਪੈਸੇ ਦੇ ਦਿੰਨੀ ਆ।
ਕਿੰਨੇ ਦਾ ਬੰਦਾ?
ਉਹ ਤੁਹਾਨੂੰ ਪੈਸੇ ਕਦੇ ਜਦੋਂ ਤਾਈਂ ਪੱਖਾ ਆਂਦਾ ਉਨੀ ਦੇਰ ਤੁਸੀਂ ਆਪ ਦੇ ਲਾ ਲੂ ਕੇ ਪਾ ਲੈਣਾ, ਮੇਰੇ ਪੈਸੇ ਆ ਜਾਣਗੇ।
ਅਸੀਂ ਆਪਦਾ ਯੂਜ਼ ਕਰ ਲੈਣਾ, ਸਾਡੇ ਕੋਲ ਆਪਦਾ ਹੈਗਾ ਇੱਕ ਜੀ। ਪਹਿਲਾਂ ਮੁੰਡੇ ਨੇ ਕਲੱਬ ਵਾਲੇ ਨੇ ਪੈਸੇ ਪਾ ਕੇ ਲਿਆਂਦਾ ਸੀਗਾ।
ਇੱਕ
ਸੱਠ ਹਜ਼ਾਰ ਦਾ ਸਾਡੇ ਆਪਦੇ ਕੋਲ ਹੈਗਾ ਕਤਾਈ ਲੈ ਕੇ ਅਸੀਂ।
ਇੱਕ ਅੱਧਾ ਅਸੀਂ ਹੋਰ ਲਿਆਵਾਂਗੇ ਲੋੜ ਮੁਤਾਬਕ।
ਜਿਹੜਾ ਸਾਨੂੰ ਪੱਖਾ ਜੀ, ਦੇਖੋ ਜੀ, ਸਾਨੂੰ ਪੱਖਾ ਜਿਹੜਾ ਸਾਨੂੰ ਚਾਹੇ ਦਸ ਦਿਨ ਲਈ ਦੇ ਦਿਓ, ਓਕੇ, ਵਾਪਸ ਲੈ ਲਓ ਸਾਥੋਂ, ਅਸੀਂ ਰੱਖਣਾ ਕਰਾ ਕੇ ਕੁਛ ਨਹੀਂ।
ਇੱਕ ਇੱਕ ਨਾ ਸਰ ਜੀ,
ਸਾਡੇ ਕੋਲ ਇੱਕ ਪੱਖਾ
ਕਿੱਥੋਂ ਮਿਲਦਾ ਹੈ?
ਆਪਣੇ ਕੋਲ ਬੁਢਲਾਡੇ ਪਏ ਸੀਗੇ ਪ੍ਰਧਾਨ ਜੀ।
ਮੈਂ ਦੱਸਦਾ ਜੀ, ਉਹ ਬੁਢਲਾਡੇ ਵਾਲੇ ਉਹ ਉਹ ਕੁਲਰੀਆਂ ਕਲਰੀਆਂ ਲਾ ਲਾ ਰੱਖੇ ਆ।
ਉਹ ਮਿਲ ਨਹੀਂ ਰਹੇ।
ਉਹਨਾਂ ਪਿੰਡਾਂ 'ਚ ਇਹ ਹੁਣ ਇੱਕ ਮੈਨੂੰ ਆਪਣਾ ਬਾਹਰੋਂ ਬਣਵਾਉਣਾ ਪਊਗਾ। ਅਸੀਂ ਪਹਿਲਾਂ ਵੀ ਸਰ ਖਰੀਦਿਆ ਜੀ ਆਪਦਾ। ਚਲੋ ਲੈ ਲਾਂਗੇ ਆਪਾਂ ਮਤਲਬ।
ਇੱਕ ਪੱਖਾ ਚਾਹੀਦਾ ਕਿੰਨੇ ਚਾਹੀਦਾ? ਨਹੀਂ ਬਾਈ, ਸਰਜੂਗਾ।
ਇੱਕ ਨਾ
ਛੋਟੀ ਦਾ ਸਰਦੂਲਗੜ੍ਹ
ਅਸੀਂ ਆਤਰੇ ਤੋਂ ਉਹ ਕਰ ਲਾਂਗੇ।
ਸਰਪੰਚ ਸਾਹਿਬ
ਇੱਕ ਮੈਂ
ਇੱਕ ਨਾ ਜੀ ਸਰਦੂਲਗੜ੍ਹ ਦੇ ਜੇ ਹੋਇਆ ਉੱਥੋਂ ਮੰਗਾ ਦਿੰਦੇ।
ਕੰਮ ਚਲਾਉਣ ਵਾਸਤੇ ਹੀ ਹੈ, ਪਰ ਉਹ ਅਗਲਾ ਕਦੋਂ ਵੀ ਲੈ ਸਕਦੇ ਨੇ। ਸਾਡੇ ਕੋਲ ਨਵਾਂ ਹੈਗਾ ਪਹਿਲਾਂ ਤੇ ਇੱਕ ਦਾ ਹੋਰ ਪ੍ਰੋਵਾਈਡ ਪ੍ਰੋਵਾਈਡ ਹੋ ਹਾਂਜੀ ਹਾਂਜੀ।
ਇੱਕ ਦਾ ਤਾਂ ਮੈਂ ਦੇ ਕੇ ਚੁੱਕੇ।
ਫਿਊਲ ਦਾ ਹੱਲ ਹੋ ਜੇ ਮੈਡਮ, ਤੇਲ ਬਹੁਤ ਮਹਿੰਗਾ ਹੈ।
ਹੋਰ ਕਿਤੇ ਦੇ ਦੇਣਾ।
ਸਰਪੰਚ ਸਾਹਿਬ ਆ ਖੜੇ।
ਠੀਕ ਹੈ ਜੀ।
ਸਾਰੇ ਸਰਪੰਚ ਨੂੰ ਚੈੱਕ ਕੱਟਦੀ ਹੈ ਭਾਈ, ਸਾਰੇ ਰਾਜੀ, ਸਾਰਾ ਨਗਰ ਰਾਜੀ ਹੈ ਭਾਈ।
ਇਹਨੇ ਕਢਾਇਆ ਵਿਚਾਰੇ ਨੇ, ਇਹਦੇ ਬਚਾਤੇ ਸਰਪੰਚ ਨੇ।
ਚਲੋ
ਸਾਹਿਬ ਨੇ ਪੈਸਾ ਕੋਲ ਹੀ ਲਾ ਰਹੇ ਜੀ।
ਕੋਈ ਗੱਲ ਨਹੀਂ।
ਇੱਕ ਮਿੰਟ ਬਾਬੂ ਜੀ, ਮੂੰਹ ਤੇ ਠੀਕ ਹੈ।
ਪੱਖਾ ਤੇ ਉਹ ਪਤਾ ਕਰੋ ਓਮਕਾਰ ਤੋਂ ਅਨਮੋਲ।
ਹਾਂਜੀ, ਕਰ ਰਹੇ ਜੀ ਮੈਂ।
ਤੇਰਾਂ ਪਿੰਡਾਂ 'ਚ ਪਾਣੀ ਆ ਰਿਹਾ ਆਪਣੇ ਹਲਕੇ 'ਚ।
ਮੈਡਮ ਸਾਡਾ ਸਰ ਜੀ ਉਹਦੇ ਨਾਲ ਜੀ।
ਕਹਿ ਰਹੇ ਨੇ ਸਰ ਜੂਗਾ। ਅੱਜ ਮੈਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ, ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਏ, ਲੇਕਿਨ ਅਸੀਂ ਹਮੇਸ਼ਾ ਦੇਖਿਆ ਜਦ ਇਹੋ ਜਿਹੀ ਕੋਈ ਕੁਦਰਤੀ ਆਪਦਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ।
ਕਿ ਜਿਹੜਾ ਵੀ ਜਿੱਥੇ ਵੀ ਫਸਿਆ ਹੈਗਾ, ਜਿੱਥੇ ਜਿਸ ਚੀਜ਼ ਦੀ ਲੋੜ ਹੈ, ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਦ ਨੂੰ ਪੱਕਾ ਕਰਨਾ ਹੈਗਾ, ਭਾਵੇਂ ਰੋਟੀ ਪਾਣੀ ਦੀ ਲੋੜ ਹੈ, ਭਾਵੇਂ ਕੋਈ ਕਿਸ਼ਤੀ ਦੀ ਲੋੜ ਹੈ, ਜਿਸ ਤਰ੍ਹਾਂ ਦੀ ਲੋੜ ਹੈ, ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਏ। ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਕੇਜਰੀਵਾਲ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਲੈਟਰੀਨਾਂ ਦੇ, ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ, ਜੇ ਅੱਜ ਦੀ ਤਰੀਕ 'ਚ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ, ਇੱਕ ਨੰਬਰ ਤਾਂ ਜਾਰੀ ਕਰ ਦਿਓ। ਤੇ ਤੁਹਾਡੇ ਥੱਲੇ ਜਿਹੜਾ ਇੰਨਾ ਵੱਡਾ ਸਾਰਾ ਪ੍ਰਸ਼ਾਸਨ ਹੈ, ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ, ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ। ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਕੁਦਰਤੀ ਆਪਦਾ ਆਉਂਦੀ ਹੈ, ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜ ਦਿਓ। ਅੱਜ ਕਿਸ਼ਤੀਆਂ ਦੀ ਲੋੜ ਹੈ, ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ। ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ, ਅੱਜ ਇਹ ਹੜ੍ਹ ਪੀੜਤ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ। ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜੋ, ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ, ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਤ ਦਰੁਸਤ ਹੋ ਜਾਂਦਾ ਹੈ। ਜਦ ਕੋਈ ਆਗੂ ਆਉਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ, ਆਪਣੀ ਆਰਮੀ ਭੇਜੋ ਇੱਥੇ, ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ? ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤੋਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ, ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤੋਂ ਤੁਸੀਂ ਲੜਾਈ ਕਰ ਰਹੇ ਸੀਗੇ, ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ, ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੇ, ਲੋਕਾਂ ਦੀ ਜਾਨਾਂ ਬਚਾ ਸਕਦੀ ਹੈ, ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ। ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕੇ, ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਉਹ ਕਰਨ ਨਾ ਕਰਨ, ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ। ਜੇ ਮੁੱਖ ਮੰਤਰੀ ਸਾਹਿਬ ਨੇ ਚੌਵੀ ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ Sukhbir Singh Badal ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ ਦਸ ਸਾਲ ਆਪਣੀ ਸਰਕਾਰ ਨਹੀਂ ਹੈ, ਜਿੰਨੇ ਜੋਗੇ ਆਪੇ ਹਾਂ, ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ। ਤੁਹਾਡੀ ਆਪਣੀ Shiromani Akali Dal ਤੇ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ, ਅਸੀਂ ਸਾਰੇ ਵਰਕਰ, ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ, ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਹੈ। ਸੁਖਬੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ, ਜੋ ਕਰ ਸਕਦੇ ਕਰ ਰਹੇ ਆ, ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹੰਭਲਾ ਮਾਰਾਂਗੇ। ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ ਤਾਂ ਘੱਟ ਤੋਂ ਘੱਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ।
तुझे पता है, सिर्फ दस साल इन्वेस्ट करने पर तुझे मिल सकता है रिटायरमेंट पे सात करोड़। सात करोड़? पागल बना रहा है क्या? हाँ, that's not magic, it's a plan. Monthly income till hundred plus life cover plus tax free returns, सब कुछ एक ही प्लान में। हाँ।